ਇੱਥੇ ਸਭ ਤੋਂ ਪਹਿਲਾਂ ਜਿਹੜੇ ਮਹੱਤਵਪੂਰਨ, ਸਭ ਤੋਂ ਪਹਿਲਾਂ ਬਾਈਪਾਸ, ਔਰ ਜਿਹਦੇ ਬਾਰੇ ਹਜੇ ਕੁਛ ਵੀ ਜਿਹੜੀ ਆ ਇੱਕ ਪੂਣੀ ਵੀ ਨਹੀਂ ਕੱਤੀ ਗਈ। ਤਾਂ ਇਹ ਸੀ ਕਿ ਜੇਜੋਂ ਤੋਂ ਹੁਸ਼ਿਆਰਪੁਰ ਨੂੰ ਜੋੜੀ ਜਾਂਦੀ, ਹੋਰ ਮਤਲਬ ਇਹਦੀ ਡਿਵੈਲਪਮੈਂਟ ਕੀਤੀ ਜਾਂਦੀ, ਪਰ ਉਹ ਜੇ ਤਿਆਰ ਹੋ ਗਏ। ਇੱਥੇ ਗੱਲਾਂ ਹੀ ਹੁੰਦੀਆਂ ਰਹੀਆਂ, ਕਦੇ ਚੂਨਾ ਛਿੜਕ ਦਿੱਤਾ, ਕਦੇ ਨਹੀਂ ਛਿੜਕਿਆ। ਛੋਟੇ ਛੋਟੇ ਜੀ ਗਲੀਆਂ ਨਾਲੀਆਂ 'ਚ ਹਜੇ ਲੋਕ ਜਿਹੜੇ ਫਸੇ ਹੋ ਆ ਜੀ। ਜੇ ਸਾਡੇ ਲੀਡਰ ਵੀ ਮੰਗਣ ਤਾਂ ਕੋਈ ਵੀ ਜਿਹੜਾ ਸੀਐਮ ਉਹ ਇੱਦਾਂ ਨਹੀਂ ਹੁੰਦਾ ਕਿ ਉਹ ਨਾ ਦੇਵੇ, ਉਹ ਦੇਣ ਲਈ ਮਜਬੂਰ ਹੋ ਜਾਂਦਾ ਜੀ।
ਵਿਧਾਨ ਸਭਾ ਹਲਕਾ ਗੜ੍ਹਸ਼ੰਕਰ ਦੇ ਅਨੇਕਾਂ ਮਸਲਿਆਂ ਤੇ ਅੱਜ ਚਰਚਾ ਕਰਨ ਲਈ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਰੁਪਿੰਦਰ ਗਿੱਲ ਜੀ, ਜਿਨ੍ਹਾਂ ਨੇ ਕਿ ਪਿਛਲੇ ਲੰਬੇ ਸਮੇਂ 20 ਸਾਲ ਲਗਾਤਾਰ ਨਾਮੀ ਅਖਬਾਰਾਂ ਲਈ ਰਿਪੋਰਟਿੰਗ ਕੀਤੀ, ਬੜੇ ਵੱਡੇ ਵੱਡੇ ਮਤਲਬ ਇਸ ਤਰ੍ਹਾਂ ਦੇ ਰਾਜਨੀਤਿਕ ਲੇਖ ਔਰ ਸਕੈਂਡਲ ਜਾਂ ਘਪਲੇ ਬੇਨਕਾਬ ਕੀਤੇ। ਅੱਜ ਇਹਨਾਂ ਨੂੰ ਬੜੀ ਮੁਸ਼ਕਲ ਨਾਲ ਇਹਨਾਂ ਕੋਲ ਟਾਈਮ ਲਿਆ ਤੇ ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਰੁਪਿੰਦਰ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਸ਼ੁਕਰੀਆ ਜੀ, ਸ਼ੋਰੀ ਸਾਹਿਬ, ਸ਼ੁਕਰੀਆ।
ਤੇ ਲੰਬਾ ਸਮਾਂ ਤੁਸੀਂ ਗੜ੍ਹਸ਼ੰਕਰ ਤੋਂ ਮਤਲਬ ਸਟੇਸ਼ਨ ਤੋਂ ਰਿਪੋਰਟਿੰਗ ਕੀਤੀ ਆ, ਤੇ ਜੇ ਗੱਲ ਕੀਤੀ ਜਾਵੇ ਗੜ੍ਹਸ਼ੰਕਰ ਦੇ ਡਿਵੈਲਪਮੈਂਟ ਨਾਲ ਜੁੜੇ ਹੋਏ ਮਸਲਿਆਂ ਦੀ, ਤੇ ਅੱਜ ਤੋਂ 35 ਸਾਲ ਪਹਿਲਾਂ ਜਿਹੜੇ ਮਸਲੇ ਸੀ ਔਰ ਅੱਜ ਵੀ ਉਹ ਖੜ੍ਹੇ ਨੇ, ਜੇ ਉਹਨਾਂ ਤੇ ਤੁਸੀਂ ਛੋਟੀ ਜਿਹੀ ਪੰਛੀ ਝਾਤ ਸਪੀਡ ਨਾਲ ਮਾਰੋ ਤਾਂ ਕਿਹੜੇ ਕਿਹੜੇ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਗੜ੍ਹਸ਼ੰਕਰ ਜਿਹੜੀ ਬਹੁਤ ਜ਼ਰੂਰਤ ਹੈ ਜੀ ਬਾਈਪਾਸ ਦੀ। ਛੋਟੇ ਛੋਟੇ ਸ਼ਹਿਰਾਂ 'ਚ ਬਾਈਪਾਸ ਬਣ ਗਏ ਔਰ ਗੜ੍ਹਸ਼ੰਕਰ ਇੱਕ ਬੜਾ ਹਿਸਟੋਰੀਕਲ ਸ਼ਹਿਰ ਵਾ, ਠੀਕ ਹੈ ਨਾ, ਮੁਗਲਾਂ ਨਾਲ ਜੁੜਿਆ ਰਿਹਾ। ਤੇ ਜੇ ਇੱਥੇ ਸਭ ਤੋਂ ਪਹਿਲਾਂ ਜਿਹੜੇ ਮਹੱਤਵਪੂਰਨ, ਸਭ ਤੋਂ ਪਹਿਲਾਂ ਬਾਈਪਾਸ, ਔਰ ਜਿਹਦੇ ਬਾਰੇ ਹਜੇ ਕੁਛ ਵੀ ਜਿਹੜੀ ਆ ਇੱਕ ਪੂਣੀ ਵੀ ਨਹੀਂ ਕੱਤੀ ਗਈ। ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਮਸਲੇ ਆ ਜੀ, ਠੀਕ ਹੈ ਨਾ, ਰੇਲਵੇ ਲਾਈਨ ਦਾ ਹੋ ਗਿਆ, ਹੋਰ ਹੋ ਗਿਆ। ਅੰਗਰੇਜ਼ਾਂ ਨੇ ਜਿਹੜੀ ਕੱਢੀ ਸੀ, ਅੱਜ ਉਹਦਾ ਦਰਜਾ ਜਿਹੜਾ ਆ ਮਤਲਬ ਵਧਣ ਦੀ ਬਜਾਏ ਤੇ ਘਟ ਗਿਆ। ਚਾਹੀਦਾ ਤਾਂ ਇਹ ਸੀ ਕਿ ਜੇਜੋਂ ਤੋਂ ਹੁਸ਼ਿਆਰਪੁਰ ਨੂੰ ਜੋੜੀ ਜਾਂਦੀ, ਹੋਰ ਮਤਲਬ ਇਹਦੀ ਡਿਵੈਲਪਮੈਂਟ ਕੀਤੀ ਜਾਂਦੀ, ਪਰ ਉਹ ਜਿਹੜੀ ਸੀ ਰੇਲ ਬਦਕਿਸਮਤੀ ਨਾਲ ਉਹ ਵੀ ਜਿਹੜੀ ਆ ਦੂਜੀ ਹੋ ਗਈ ਜੀ, ਖਤਮ ਹੋ ਗਈ।
ਜਿਸ ਤਰ੍ਹਾਂ ਗੜ੍ਹਸ਼ੰਕਰ ਬਾਈਪਾਸ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਮਤਲਬ ਅੱਜ ਤੋਂ ਪਿਛਲੇ ਸਮੇਂ ਦੇ ਜਦੋਂ ਤੁਸੀਂ as a active reporter work ਕੀਤਾ ਤੇ ਉਦੋਂ ਇਸ ਮਸਲੇ ਤੇ ਕਿਸੇ ਨੇ ਕੰਮ ਕੀਤਾ ਜਾਂ ਸਿਰਫ ਖਿਆਲੀ ਗੱਲਾਂ ਹੀ ਛੱਡੀਆਂ ਲੋਕਾਂ ਦੇ ਲਈ? ਜੋ ਪਾਸਟ ਹੈਗਾ ਉਹਦੇ ਬਾਰੇ ਕੋਈ ਥੋੜ੍ਹਾ ਚਾਨਣਾ ਪਾਓਗੇ?
ਦੇਖੋ ਬ੍ਰਦਰ, ਗੱਲ ਪਤਾ ਕੀ ਹੈ, ਅਸੀਂ ਕਿਸੇ ਨਾ ਪੋਲੀਟੀਕਲ ਪਾਰਟੀ ਨੂੰ ਕੰਡੈਮ ਨਹੀਂ ਕਰਦੇ, ਬਟ ਇਹ ਇੱਕ ਨੈਸ਼ਨਲ ਮੁੱਦਾ ਆ, ਜਗ੍ਹਾ ਅਕਵਾਇਰ ਕਰਨੀ, ਹੋਰ ਕੁਛ ਕਰਨਾ। ਇੱਕ ਗੱਲਾਂ ਜਿਹੜੇ ਪੋਲੀਟੀਕਲ ਲੀਡਰ ਆ ਸਾਡੇ ਸਟੇਟ ਪੱਧਰ ਤੇ ਗੱਲਾਂ ਹੁੰਦੀਆਂ ਰਹੀਆਂ, ਜਦ ਕਿ ਇਹਦੇ ਲਈ ਇੱਕ ਪ੍ਰੋਸੈਸ ਹੁੰਦਾ, ਪ੍ਰੋਸੈਸ ਕਿਸੇ ਨੇ ਸਟਾਰਟ ਨਹੀਂ ਕੀਤਾ, ਨਾ ਕੋਈ ਜਗ੍ਹਾ ਅਕਵਾਇਰ ਕੀਤੀ। ਜਿੱਦਾਂ ਹੁਣ ਫਗਵਾੜਾ ਬਾਈਪਾਸ ਦੀਆਂ ਗੱਲਾਂ ਘੱਟ ਹੋਈਆਂ, ਨਵਾਂ ਸ਼ਹਿਰ ਦੀਆਂ ਗੱਲਾਂ ਘੱਟ ਹੋਈਆਂ, ਉਹਨਾਂ ਦੀ ਜਗ੍ਹਾ ਅਕਵਾਇਰ ਸੀ, ਉਸ ਤੋਂ ਬਾਅਦ ਉਹ ਬਾਈਪਾਸ ਤੁਹਾਡੇ ਸਾਹਮਣੇ ਜਿਹੜੇ ਆ ਬਣ ਕੇ ਤਿਆਰ ਹੋ ਗਏ। ਇੱਥੇ ਗੱਲਾਂ ਹੀ ਹੁੰਦੀਆਂ ਰਹੀਆਂ, ਕਦੇ ਚੂਨਾ ਛਿੜਕ ਦਿੱਤਾ, ਕਦੇ ਨਹੀਂ ਛਿੜਕਿਆ, ਬਟ ਇੱਥੇ ਕੋਈ ਜਗ੍ਹਾ ਨਹੀਂ ਅਕਵਾਇਰ, ਓਨਾ ਚਿਰ ਬਾਈਪਾਸ ਜਿਹੜਾ ਆ ਬਿਲਕੁਲ ਕੋਈ ਪੋਸੀਬਲ ਨਹੀਂ ਹੈ।
ਤੇ ਬਾਈਪਾਸ ਨਾ ਬਣਨ ਕਰਕੇ ਸਾਰਾ ਟ੍ਰੈਫਿਕ ਜਿਹੜਾ ਪੰਜ ਛੇ ਸਟੇਸ਼ਨਾਂ ਦਾ ਡਿਸਟਰਬ ਹੁੰਦਾ ਇੱਥੋਂ, ਮਤਲਬ ਜਿੱਦਾਂ ਜਲੰਧਰੋਂ ਅਨੰਦਪੁਰ ਸਾਹਿਬ ਲੈ ਲਈਏ, ਹੁਸ਼ਿਆਰਪੁਰ ਚੰਡੀਗੜ੍ਹ ਲੈ ਲਈਏ, ਨਵਾਂ ਸ਼ਹਿਰ ਤੋਂ ਹੁਸ਼ਿਆਰਪੁਰ ਵੱਲ ਲੈ ਲਈਏ, ਜਾਂ ਹੋਰ ਛੋਟੇ ਰੂਟ ਵੀ ਕਈ ਹੈਗੇ ਆ, ਲੁਧਿਆਣੇ ਤੋਂ ਚੱਲਦੇ ਆ ਲੋਕ, ਬਾਬਾ ਬਾਲਕ ਨਾਥ ਜਾਂਦੇ ਆ। ਮਤਲਬ ਇਹਦੇ ਵਿੱਚ ਜੇ ਅੱਜ ਤੱਕ ਬਾਈਪਾਸ ਨਹੀਂ ਬਣ ਸਕਿਆ ਤੇ ਇਹਦੇ ਲਈ ਕਿਹਨੂੰ ਤੁਸੀਂ ਦੋਸ਼ੀ ਮੰਨਦੇ ਹੋ?
ਅਸੀਂ ਤਾਂ ਵੈਸੇ ਤਾਂ ਦੇਖੋ ਜਿਹੜੀ ਪਬਲਿਕ ਦੂਸਰਾ ਹੁੰਦਾ ਨਹੀਂ, ਪਬਲਿਕ ਜਿਹੜੀ ਸਾਡੀ ਬਹੁਤ ਮਤਲਬ ਪੋਲੀਟੀਕਲ ਤੌਰ ਤੇ ਬਣਦੀ ਰਹੀ, ਜਿਹਦਾ ਜਿਹੜੇ ਪੋਲੀਟੀਕਲ ਲੋਕ ਆ ਉਹਨਾਂ ਨੇ ਉਹਦਾ ਮਤਲਬ ਨਜਾਇਜ਼ ਇੱਕ ਤਰ੍ਹਾਂ ਦਾ ਫਾਇਦਾ ਉਠਾਇਆ। ਜੇ ਲੋਕਾਂ 'ਚ ਜਾਗਰੂਕਤਾ ਹੋਵੇ, ਲੋਕ ਕੋਈ ਇੱਦਾਂ ਦੇ ਨੁਮਾਇੰਦਿਆਂ ਨੂੰ ਪ੍ਰੈਫਰੈਂਸ ਦੇਣ ਜਾਂ ਵੋਟਾਂ ਪਾਉਣ ਵੇਲੇ ਕਹਿਣ, ਅਸੀਂ ਸਾਰੇ ਸਾਡੇ ਸਤਿਕਾਰਤ ਲੀਡਰ ਆ ਜਿਹੜੇ ਵੀ ਇੱਥੋਂ MLA ਬਣੇ ਆ ਜਾਂ ਬਣਨ ਦੇ ਚਾਹਵਾਨ ਆ, ਬਟ ਜਦੋਂ ਲੋਕ ਉਹ ਵੋਟਾਂ ਲੈਣ ਆਉਂਦੇ ਆ, ਜਦੋਂ ਇਹ ਮੁੱਦਾ ਰੱਖਣ, ਬਾਕੀ ਮੁੱਦਿਆਂ ਨੂੰ ਪਿੱਛੇ ਕਰ ਦੇਣ, ਤਾਂ ਐਟੋਮੈਟਿਕਲੀ ਹਰ ਜਿਹੜਾ ਬੰਦਾ ਆ ਪੋਲੀਟੀਕਲ ਆਪਣੀ ਪਾਵਰ 'ਚ ਆ ਕੇ ਉਹ ਇਸ ਮੁੱਦੇ ਨੂੰ ਉਛਾਲੇਗਾ। ਇਹ ਲੋਕਾਂ ਦੀ ਵੀ ਕਾਫੀ ਇਨਡਾਇਰੈਕਟਲੀ ਕਾਫੀ ਘੱਟ ਰਹੀ ਹੈ।
ਮਤਲਬ ਲੋਕਾਂ ਨੇ ਮਤਲਬ ਪੂਰੀ ਸੁਹਿਰਦਤਾ ਨਾਲ ਜਾਂ ਮਤਲਬ ਸਟਰੋਂਗਲੀ ਡਿਮਾਂਡ ਹੀ ਨਹੀਂ ਕੀਤੀ, ਆਪਾਂ ਇਹ ਕਹਿ ਸਕਦੇ ਹਾਂ।
ਬਿਲਕੁਲ, why not, ਬਿਲਕੁਲ ਬਿਲਕੁਲ। ਜਿੱਦਾਂ ਲੋਕ ਛੋਟੇ ਛੋਟੇ ਜੀ ਗਲੀਆਂ ਨਾਲੀਆਂ 'ਚ ਹਜੇ ਲੋਕ ਜਿਹੜੇ ਫਸੇ ਹੋਏ ਆ ਜੀ, ਛੋਟੇ ਛੋਟੇ, ਕੋਈ ਆਪਣੇ ਪਿੰਡ ਪੱਧਰ ਦਾ ਕਰਦਾ, ਕੋਈ ਟਿਊਬਵੈੱਲਾਂ ਦੇ ਕਨੈਕਸ਼ਨ ਮੰਗਦਾ। ਜੇ ਬਾਈਪਾਸ ਦਾ ਮੰਗਣ ਤਾਂ ਕੋਈ ਵੀ ਜਿਹੜੀ ਸਰਕਾਰ ਆ ਉਹਨੂੰ ਰੋਕ ਨਹੀਂ ਸਕਦੀ, ਉਹਨੂੰ ਇੰਪੋਰਟੈਂਸ ਦੇਗੀ। ਜਿੱਦਾਂ ਹੁਣ ਅਸੀਂ ਕਹਿ ਨਹੀਂ ਸਕਦੇ, ਦੇਖੋ ਸਰਦਾਰ ਦਿਲਬਾਗ ਸਿੰਘ ਐਗਰੀਕਲਚਰ ਮਿਨਿਸਟਰ ਸੀ, ਉਹਨਾਂ ਨੇ ਹਮੇਸ਼ਾ ਜਿਹੜਾ ਆਪਣੇ ਨਵੇਂ ਸ਼ਹਿਰ ਦੇ ਲਈ ਬਹੁਤ ਕੁਛ ਮੰਗਿਆ, ਚਾਹੇ ਉਹ ਹਰਚਰਨ ਸਿੰਘ ਬਰਾੜ ਦੀ ਗੌਰਮੈਂਟ ਕੋਈ ਵੀ ਸੀ, ਮੈਡਮ ਭੱਠਲ ਦੀ ਸੀ। ਜੇ ਸਾਡੇ ਲੀਡਰ ਵੀ ਮੰਗਣ ਤਾਂ ਕੋਈ ਵੀ ਜਿਹੜਾ CM ਉਹ ਇੱਦਾਂ ਨਹੀਂ ਹੁੰਦਾ ਕਿ ਉਹ ਨਾ ਦੇਵੇ, ਉਹ ਦੇਣ ਲਈ ਮਜਬੂਰ ਹੋ ਜਾਂਦਾ ਜੀ।
ਮਤਲਬ ਸਾਡੇ ਨੁਮਾਇੰਦਿਆਂ ਨੂੰ ਇਸ ਚੀਜ਼ ਦੀ ਜ਼ੋਰਦਾਰ ਮੰਗ ਕਰਨੀ ਚਾਹੀਦੀ ਹੈ।
ਯੈਸ, ਯੈਸ, why not, ਬਿਲਕੁਲ ਬਿਲਕੁਲ।
ਕਿਉਂਕਿ ਮੰਗ ਕਰਨਗੇ ਤਦ ਹੀ ਮਿਲੇਗਾ।
ਹਾਂ ਬਿਲਕੁਲ, ਜੇ ਸਾਡੇ ਨੁਮਾਇੰਦੇ ਕਰਨ, ਦੇਖੋ ਸਾਡੇ ਹੁਣ ਵੀ ਨੁਮਾਇੰਦੇ ਜਿਹੜੇ ਆ ਜੀ ਉਹ ਪਾਵਰ 'ਚ ਆ, ਠੀਕ ਹੈ ਨਾ ਜੀ, ਉਹਨਾਂ 'ਚ ਬਹੁਤ ਬੜੀ ਪਾਵਰ ਆ, ਉਹ ਕਰ ਸਕਦੇ ਆ। ਲੋਕਾਂ ਨੂੰ ਵੀ ਉਹਨਾਂ ਤੇ ਆਵਾਜ਼ ਬਣਾਉਣੀ ਚਾਹੀਦੀ ਹੈ ਨਾ, ਉਹਨਾਂ ਤੋਂ ਇਹ ਮੰਗ ਕਰਨੀ ਚਾਹੀਦੀ ਆ, ਤਾਂ ਉਹ ਵੀ ਇਸ ਮੁੱਦੇ ਨੂੰ ਉਠਾਉਣ।
ਮਤਲਬ ਮਾਸ ਬੇਸ ਵੋਲੀਅਮ ਦੇ ਵਿੱਚ ਇਹ ਆਵਾਜ਼ ਚੱਕੀ ਜਾਣੀ ਚਾਹੀਦੀ ਹੈ ਕਿ ਗੜਸ਼ੰਕਰ ਦਾ ਬਾਈਪਾਸ ਜਿਹੜਾ ਉਹ ਮਤਲਬ ਬਣਨਾ ਚਾਹੀਦਾ ਔਰ ਜਲਦ ਬਣਨਾ ਚਾਹੀਦਾ। ਵੈਸੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਸਿੰਬਲੀ ਐਲਾਨ ਕਰ ਗਏ ਸੀਗੇ, ਕੀ ਲੱਗਦਾ ਕਿ ਉਸ ਤੋਂ ਬਾਅਦ ਕੁਛ ਇੱਥੇ ਕੋਈ ਜ਼ਮੀਨੀ ਪੱਧਰ ਤੇ ਕੰਮ ਸ਼ੁਰੂ ਹੋਇਆ?
ਦੇਖੋ, ਜਿੰਨਾ ਚਿਰ ਨਾ ਜੀ ਸਾਡੇ MLA, ਹਲਕਾ MLA ਜਾਂ ਲੋਕ ਇਸੇ ਮੁੱਦੇ ਨੂੰ ਲੈ ਕੇ ਨਹੀਂ ਲੜਦੇ, ਇਹਨੂੰ ਟਾਰਗੇਟ ਬਣਾਉਣ, ਹੋਰ ਮੁੱਦਿਆਂ ਨੂੰ ਪਿੱਛੇ ਛੱਡ ਦੇਣ, ਓਨਾ ਚਿਰ ਇਹਦੇ ਪਾਸੇ ਮੇਰੇ ਹਿਸਾਬ ਨਾਲ ਕੁਛ ਨਹੀਂ ਹੋ ਸਕਦਾ।
ਗੱਲ ਕੀਤੀ ਜਾਵੇ ਸਪੋਰਟਸ ਦੀ, ਤੇ ਗੜਸ਼ੰਕਰ ਦਾ ਜਿਸ ਤਰ੍ਹਾਂ ਕਿ ਹਿੱਸਾ ਮਾਲਪੁਰ ਆ, ਮਾਲਪੁਰ ਫੁੱਟਬਾਲ ਦੀ ਮਤਲਬ ਜ਼ਰਖੇਜ਼ ਧਰਤੀ ਨਾਲ ਜਾਣਿਆ ਜਾਂਦਾ ਵਾ। ਸਾਡਾ ਪਿੰਡ ਪਨਾਮ ਆ, ਓਲੰਪੀਅਨ ਜਰਨੈਲ ਸਿੰਘ ਜਿੱਥੋਂ ਪੈਦਾ ਹੋਏ ਆ ਔਰ ਮਤਲਬ ਅੰਤਰਰਾਸ਼ਟਰੀ ਪੱਧਰ ਤੇ ਇੱਕ ਸ਼ਖਸੀਅਤ ਬਣੀ ਆ। ਇਹਦੇ ਬਾਵਜੂਦ ਕੀ ਲੱਗਦਾ ਤੁਹਾਨੂੰ ਕਿ ਗੜਸ਼ੰਕਰ ਦੇ ਵਿੱਚ ਸਪੋਰਟਸ ਵਿੱਚ ਕੁਛ ਅੱਜ ਤੱਕ ਹੋ ਸਕਿਆ, ਇਸ ਤੋਂ ਇਲਾਵਾ ਕੁਛ ਹੋਰ?
ਜੇ ਰਿਐਲਿਟੀ ਤੁਸੀਂ ਕਹਿਣਾ ਕਿ ਕ੍ਰਿਟਿਸਿਜ਼ਮ ਹੁੰਦਾ, ਪਰ ਜੇ ਅਸੀਂ ਫੁੱਟਬਾਲ ਜਾਂ ਕਿਸੇ ਵੀ ਗੇਮ ਬਾਰੇ ਕਹੀਏ ਤਾਂ ਗੜ੍ਹਸ਼ੰਕਰ ਦਾ ਕਿਤੇ ਵੀ ਨਾਂ ਨਹੀਂ ਹੈ। ਤੇ ਜੇ ਇੱਥੇ ਜਿਹਦਾ ਕੋਈ ਫੁੱਟਬਾਲ ਨਰਸਰੀ ਲੈ ਲਓ ਜਾਂ ਹੋਰ ਕੁਛ ਲੈ ਲਓ, ਇੱਥੇ ਨਹੀਂ। ਦੇਖੋ, ਇੱਕ ਓਲੰਪੀਅਨ ਹੋਣਾ ਬਹੁਤ ਵੱਡੀ ਗੱਲ ਆ ਉਸ ਟਾਈਮ 'ਤੇ, ਜਦੋਂ ਕਿ ਓਲੰਪੀਅਨ 'ਚ ਖੇਡਣਾ ਹੀ ਔਰ ਬਹੁਤ ਵੱਡੀ ਗੱਲ ਸੀ। ਔਰ ਜੇ ਸਰਦਾਰ ਜਰਨੈਲ ਸਿੰਘ ਨੂੰ ਜਿੰਦਾ ਰੱਖਿਆ ਤਾਂ ਇੱਥੋਂ ਦੇ ਪ੍ਰਾਈਵੇਟ ਸੰਸਥਾਵਾਂ ਨੇ ਜਾਂ ਉਹਨਾਂ ਨੇ ਰੱਖਿਆ, ਪਰ ਗੌਰਮੈਂਟ ਤੌਰ 'ਤੇ ਜਾਂ ਸਰਕਾਰੀ ਤੌਰ 'ਤੇ ਕੁਛ ਨਹੀਂ ਹੋਇਆ। ਜੇ ਹੋਵੇ ਤਾਂ ਜਿਹੜੇ ਬੱਚੇ ਆ, ਬੱਚੇ ਖੇਡ ਕੇ ਆਪਣੇ ਦੇਸ਼ ਦਾ ਨਾਂ ਬਹੁਤ ਰੋਸ਼ਨ ਕਰ ਸਕਦੇ ਆ। ਇਸ ਪਾਸੇ ਵੀ ਬਹੁਤ ਕੁਛ ਹੋਣਾ ਚਾਹੀਦਾ।
ਔਰ ਗੜ੍ਹਸ਼ੰਕਰ ਦੀ ਬਦਕਿਸਮਤੀ ਆ ਕਿ ਕੋਈ ਇੱਥੇ ਸਟੇਡੀਅਮ ਨਹੀਂ, ਕੋਈ ਗਰਾਊਂਡ ਨਹੀਂ। ਜਿਹੜੀ ਹੈ ਵੀ ਜਾਂ ਸਰਕਾਰੀ ਸਕੂਲ ਦੀ ਜਾਂ ਪ੍ਰਾਈਵੇਟ ਸਕੂਲ ਦੀ, ਉਹ ਤਾਂ ਉਹਨਾਂ ਦੇ ਰਹਿਮੋ ਕਰਮ ਤੇ ਆ, ਉਹ ਜਿੰਦੇ ਖੋਲ੍ਹਦੇ ਜਾਂ ਨਹੀਂ ਖੋਲ੍ਹਦੇ, ਪਰ ਬਟ ਸਾਡੇ ਕੋਲ ਕੁਛ ਵੀ ਨਹੀਂ ਹੈ।
ਮਤਲਬ ਇੱਕ ਸਪੋਰਟਸ ਸਟੇਡੀਅਮ, ਇੰਡੋਰ ਸਟੇਡੀਅਮ, ਇਹੋ ਜਿਹੀ ਮੰਗ ਹੈ ਲੋਕਾਂ ਦੀ, ਡਿਮਾਂਡ, ਮਤਲਬ ਬਣਨਾ ਚਾਹੀਦਾ ਇੱਥੇ।
ਬਿਲਕੁਲ, ਬਿਲਕੁਲ ਜੀ। ਇੰਡੋਰ ਸਟੇਡੀਅਮ ਦੇਖੋ, ਲੜਕੀਆਂ ਆ, ਲੜਕੇ ਤਾਂ ਬਾਹਰ ਖੇਤਾਂ 'ਚ ਵੀ ਖੇਡ ਸਕਦੇ ਆ ਜਾਂ ਕੰਧਾਂ ਟੱਪ ਕੇ ਵੀ ਗਰਾਊਂਡ 'ਚ ਖੇਡ ਸਕਦੇ ਆ, ਪਰ ਲੜਕੀਆਂ ਵਿਚਾਰੀਆਂ ਕਿੱਥੇ ਜਾਣ? ਜਦ ਕਿ ਸਾਡੀਆਂ ਲੜਕੀਆਂ ਬੇਸਿਕਲੀ ਬਹੁਤ ਇੰਟੈਲੀਜੈਂਟ, ਬਹੁਤ ਅੱਗੇ ਜਾ ਸਕਦੀਆਂ ਗੇਮਾਂ 'ਚ, ਜੇ ਇੰਡੋਰ ਸਟੇਡੀਅਮ ਉਹਨਾਂ ਲਈ ਬਣਾਇਆ ਜਾਵੇ।
ਗੜ੍ਹਸ਼ੰਕਰ ਦੇ ਜੇ ਗੱਲ ਕੀਤੀ ਜਾਵੇ ਬੀਤ ਇਲਾਕੇ ਦੀ, ਤਾਂ ਬੀਤ ਇਲਾਕੇ ਵਿੱਚ ਪਸ਼ੂ ਪਾਲਣ ਜਾਂ ਫਿਰ ਮਤਲਬ ਜਿਸ ਤਰ੍ਹਾਂ ਟਰਾਲੀਆਂ ਵਿੱਚ ਢੁਆਈ ਦਾ ਕੰਮ, ਦੋ ਹੀ ਕੰਮ ਆ ਲੋਕਾਂ ਦੇ। ਤੀਸਰਾ ਕੰਮ ਫੌਜ ਵਿੱਚ ਭਰਤੀ ਆ। ਕੀ ਬੀਤ ਦੇ ਇਲਾਕੇ ਦੇ ਬੱਚੇ ਜਿਹੜੇ ਫੌਜ ਵਿੱਚ ਜਾਣਾ ਚਾਹੁੰਦੇ ਆ, ਉਹਨਾਂ ਲਈ ਕੋਈ ਟ੍ਰੇਨਿੰਗ ਸਕੂਲ ਜਾਂ ਕੋਈ ਆਰਮੀ ਸਕੂਲ ਇੱਥੇ ਕਦੀ ਖੁੱਲ੍ਹਣ ਦੀ ਡਿਮਾਂਡ ਹੋਈ ਆ, ਹੋਣਾ ਚਾਹੀਦਾ, ਜਾਂ ਕਿਸ ਤਰ੍ਹਾਂ ਇਹਨੂੰ ਦੇਖਦੇ ਹੋ ਤੁਸੀਂ?
ਸ਼ੋਰੀ ਸਾਹਿਬ, ਤੁਸੀਂ ਗਰਾਊਂਡ ਨਾਲ ਜੁੜੇ ਹੋ, ਇੱਕ ਬਹੁਤ ਵੱਡੇ ਪੱਤਰਕਾਰ ਹੋ, ਤੁਹਾਨੂੰ ਤਾਂ ਸਾਰਾ ਕੁਛ ਪਤਾ। ਅਸੀਂ ਮਤਲਬ ਮਿਲਟਰੀ ਦੇ ਉਹਨਾਂ ਨੂੰ ਕੁਛ ਟ੍ਰੇਨਿੰਗ ਦੇਣ ਦੀ ਗੱਲ ਇੱਕ ਪਾਸੇ, ਜਦ ਕਿ ਤੁਸੀਂ ਬੀਤ ਦਾ ਕਿਹਾ ਕਿ ਉੱਥੇ ਪਸ਼ੂ ਪਾਲਣ ਜਿਹੜਾ ਲੋਕਾਂ ਦਾ ਇੱਕ ਤਰ੍ਹਾਂ ਦਾ ਮੁੱਖ ਕਿੱਤਾ ਆ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਸ਼ੂਆਂ ਦੇ ਟੀਕੇ ਲਵਾਉਣ ਲਈ ਦੂਰ ਦੁਰਾਡੇ ਜਾਣਾ ਪੈਂਦਾ, ਨਾ ਕੋਈ ਵੈਟਰਨਰੀ ਹਸਪੀਟਲ, ਨਾ ਹੋਰ ਕੁਛ। ਟ੍ਰੇਨਿੰਗ ਸਕੂਲਾਂ ਬਾਰੇ ਤਾਂ ਇੱਕ ਅੱਠਵੇਂ ਅਜੂਬੇ ਵਾਲੀ ਗੱਲ ਆ, ਇੱਕ ਬਹੁਤ ਬੜੀ ਇਮੈਜੀਨੇਸ਼ਨ ਵਾ ਕਿ ਉਹਨਾਂ ਨੂੰ ਦਿੱਤਾ ਜਾਵੇ। ਉਹਨਾਂ ਦੇ ਜਾਂ ਪਸ਼ੂ ਪਾਲਣ ਨਾਲ ਕੰਸਰਨ ਨੇ ਜਿਹੜੀਆਂ ਸਮੱਸਿਆਵਾਂ, ਉਹ ਨਹੀਂ ਹੱਲ ਹੋ ਰਹੀਆਂ, ਤੇ ਅਕੈਡਮੀਆਂ ਜਾਂ ਇੱਦਾਂ ਦੇ ਸਕੂਲ ਖੁੱਲ੍ਹਣੇ ਤੱਕ ਬਹੁਤ ਬੜੀ ਦੂਰ ਦੀ ਗੱਲ ਹੈ।
ਗੱਲ ਫਿਰ ਬੀਤ ਦੀ ਕਰੀਏ ਤਾਂ ਬੀਤ ਇਲਾਕੇ ਵਿੱਚ ਜਿਸ ਤਰ੍ਹਾਂ ਕਿ ਜੰਗਲੀ ਜਾਨਵਰ ਹੋ ਗਏ, ਆਵਾਰਾ ਜਾਨਵਰ ਹੋ ਗਏ, ਜਾਂ ਫਿਰ ਦੂਸਰੇ ਸੂਰ ਹੋ ਗਏ, ਮਤਲਬ ਤੁਸੀਂ ਸਮਝਦੇ ਸਾਰੀਆਂ ਗੱਲਾਂ ਨੂੰ, ਨੀਲ ਗਾਵਾਂ ਆ ਜਾਂਦੀਆਂ, ਤੇ ਤੁਹਾਨੂੰ ਕੀ ਲੱਗਦਾ ਕਿ ਫਾਰਮਿੰਗ ਜਿਹੜੀ ਹੈਗੀ ਆ, ਉਹਨਾਂ ਨੂੰ ਕਿੰਨੀ ਕੁ ਅੱਜ ਤੱਕ ਗੌਰਮੈਂਟ ਦੀ ਸਪੋਰਟ ਰਹੀ ਹੈ ਕਿ ਉਹ ਲੋਕ ਖੇਤੀ ਕਰ ਸਕਣ?
ਦੇਖੋ, ਜਿਹੜਾ ਵਰਲਡ ਬੈਂਕ ਆ, ਬਹੁਤ ਕੁਛ ਕਰਦਾ ਜੀ, ਬਟ ਗਰਾਊਂਡ ਲੈਵਲ ਤੇ ਇੰਪਲੀਮੈਂਟ ਉਹਨੂੰ ਗਲਤ ਢੰਗ ਨਾਲ ਕੀਤਾ ਜਾਂਦਾ ਜੀ। ਜਿਹੜੀ ਸਾਡੇ ਇਲਾਕੇ 'ਚ 4 ਐਂਡ 5 ਜਿਹੜਾ ਐਕਟ ਆ, ਦਫਾ 4-5 ਲੱਗਦੀ ਹੈ, ਉਹਨੂੰ ਜੇ ਸਹੀ ਢੰਗ ਨਾਲ ਹਿਮਾਚਲ ਦੇ ਪੈਟਰਨ ਤੇ ਕੀਤਾ ਜਾਵੇ ਤਾਂ ਜਿਹੜੇ ਜੰਗਲੀ ਜਾਨਵਰ ਵਾ, ਉਹਨਾਂ ਦੀ ਸਾਂਭ ਸੰਭਾਲ ਵੀ ਹੋ ਸਕਦੀ ਹੈ, ਲੋਕਾਂ ਦਾ ਬਚਾਅ ਵੀ ਹੋ ਸਕਦਾ ਹੈ। ਇੱਥੇ ਜਿਹੜੇ ਦਰਖਤ ਆ, ਲੋਕ ਇਸ ਕਰਕੇ ਨਹੀਂ ਬੀਜਦੇ ਕਿ ਦਰਖਤਾਂ ਦੇ ਬੀਜਦਾ ਕੌਣ ਆ, ਕੱਟ ਕੇ ਕੌਣ ਲੈ ਜਾਂਦਾ ਜੀ। ਹਰ ਵਕਤ ਯੈਸ, ਲੱਕੜ ਚੋਰੀ ਜਿਹੜਾ ਮੁੱਖ ਕਾਰਨ ਹੈ।
ਲੱਕੜ ਚੋਰੀ ਮਤਲਬ?
ਇਸ ਕਰਕੇ ਜਿਹੜੇ ਆ ਵਿਚਾਰੇ ਜਾਨਵਰ ਆ ਜੀ, ਉਹ ਵੀ ਪਾਣੀ ਦੇ ਲਈ ਕਿੱਧਰ ਕਿੱਧਰ ਘੁੰਮਦੇ ਆ ਜੀ। ਤੇ ਜਿਹੜੇ ਲੋਕ ਆ, ਉਹ ਵੀ ਜੰਗਲਾਂ ਨੂੰ ਅਹਿਮੀਅਤ ਨਹੀਂ ਦਿੰਦੇ, ਕਿਉਂਕਿ ਜੰਗਲ ਜੇ ਉਹ ਵਿਚਾਰੇ ਬੀਜਣਗੇ, ਆਪਣੀ ਜ਼ਮੀਨ ਖਰਾਬ ਕਰਨਗੇ, ਜਦ ਉਹਦਾ ਉਹਨਾਂ ਨੂੰ ਪੈਸਾ ਨਹੀਂ ਕੁਛ ਮਿਲਣਾ, ਤੇ ਫਿਰ ਉਹ ਵਿਚਾਰੇ ਇਸ ਪਾਸੇ ਦੂਆ ਨਹੀਂ ਕਰਦੇ ਜੀ। ਲੱਕੜ ਬੀਜਦਾ ਕੋਈ ਆ, ਚੋਰੀ ਕਰਕੇ ਕੋਈ ਲੈ ਜਾਂਦਾ ਜੀ।
ਠੀਕ ਹੈ ਜੀ। ਤੇ ਗੱਲ ਫਿਰ ਕੀਤੀ ਜਾਵੇ ਜਿਸ ਤਰ੍ਹਾਂ ਸੈਲੇ ਵਾਲੀ ਸਾਈਡ ਆ ਜਾਂ ਮਾਲਪੁਰ ਵਾਲੀ ਸਾਈਡ ਆ, ਇਹਨਾਂ ਲੋਕਾਂ ਦੇ ਮਸਲੇ ਜਿਹੜੇ ਮਤਲਬ ਅੱਜ ਤੋਂ 20 ਸਾਲ, 30 ਸਾਲ ਪਿਛਲੇ ਸੀ, ਅੱਜ ਕੀ ਤੁਹਾਨੂੰ ਲੱਗਦਾ ਉਹਨਾਂ 'ਚੋਂ ਕੁਛ ਮਸਲੇ ਹੱਲ ਹੋਏ ਜਾਂ ਜਿਉਂ ਦੇ ਤਿਉਂ ਹੀ ਲਟਕ ਰਹੇ ਆ?
ਮਸਲਨ ਜੀ?
ਮਤਲਬ ਜਿਸ ਤਰ੍ਹਾਂ ਕਿ ਉੱਧਰ ਕੋਈ ਇੰਡਸਟਰੀਅਲ ਡਿਵੈਲਪਮੈਂਟ ਦੀ ਗੱਲ ਆ ਜਾਂਦੀ ਆ, ਜਾਂ ਫਿਰ ਕੰਢੀ ਨਾਲ ਜੁੜੇ ਕੰਢੀ ਨਹਿਰ ਦਾ ਮਸਲਾ ਆ ਜਾਂਦਾ ਵਾ, ਜਾਂ ਫਿਰ ਨੀਮ ਪਹਾੜੀ ਇਲਾਕੇ ਨਾਲ ਜੁੜੇ ਮਸਲੇ ਆ ਜਾਂਦੇ ਆ। ਦਫਾ 4 ਤੇ 5 ਦੇ ਵਿੱਚ ਆਪਣੀ ਤੁਸੀਂ ਜ਼ਮੀਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੰਸਟਰਕਸ਼ਨ ਕਰਨੀ ਆ ਜਾਂ ਉਹਦਾ ਕਮਰਸ਼ੀਅਲ ਯੂਜ਼ ਕਰਨਾ, ਮਤਲਬ ਇਹ ਸਾਰੇ ਮਸਲੇ ਜਿਹੜੇ ਉਹਨਾਂ ਲੋਕਾਂ ਨਾਲ ਜੁੜੇ ਹੋਏ ਆ।
ਦੇਖੋ ਬ੍ਰਦਰ, ਜਿਹੜਾ ਭੂਗੋਲਿਕ ਤੌਰ ਤੇ ਗੜ੍ਹਸ਼ੰਕਰ ਦਾ ਏਰੀਆ ਨਾ ਜੀ, ਉਹ ਬਹੁਤ ਵੱਡਾ, ਬਹੁਤ ਅਮੀਰ ਵਾ। ਇਹ ਦੇਖੋ, ਦੋ ਪਾਸਿਓਂ ਹਿਮਾਚਲ ਨਾਲ ਜੁੜਦਾ ਜੀ, ਔਰ ਗੜ੍ਹਸ਼ੰਕਰ ਦੇ ਨਾਲੇ ਇੱਥੋਂ 12-13 ਕਿਲੋਮੀਟਰ ਚੱਲ ਜਾਓ, ਇੱਕ ਮਹਿਦਵਾਣੀ ਪਾਸਿਓਂ ਊਨੇ ਨਾਲ ਜੁੜ ਗਿਆ, ਉੱਧਰੋਂ ਦੂਜੇ ਜੁੜ ਗਿਆ, ਉੱਧਰ ਜੇਜੋਂ ਚੱਲ ਜਾਓ, ਉੱਧਰ ਜੁੜਦਾ। ਔਰ ਇਹਦੇ ਨਾਲੇ ਦੇਖੋ ਟਾਹਲੀਵਾਲ ਜਿਹੜਾ ਇੰਡਸਟਰੀਅਲ ਹੱਬ ਵਾ ਜੀ। ਔਰ ਦੇਖੋ ਗੜ੍ਹਸ਼ੰਕਰ ਦੇ ਤੁਸੀਂ ਹਲਕੇ ਲੈ ਲਓ, ਇੱਧਰ ਜੇ ਹੁਸ਼ਿਆਰਪੁਰ ਸਾਈਡ ਜਾਈਏ ਤੇ ਨਾਰੀ ਪਿੰਡ ਤੋਂ ਅੱਗੇ ਸਾਰਾ ਹਿਮਾਚਲ ਸ਼ੁਰੂ ਹੋ ਗਿਆ, ਇੱਧਰ ਮਹਿਦਵਾਣੀ ਦੇ ਨਾਲ ਹਿਮਾਚਲ ਲੱਗ ਗਿਆ, ਇੱਧਰ ਕੋਕੋਵਾਲ ਮਜਾਰੀ ਦੇ ਨਾਲ ਲੱਗ ਗਿਆ। ਔਰ ਇਹਨਾਂ ਇਲਾਕਿਆਂ ਨੂੰ ਸਾਡੀ ਸਰਕਾਰ ਨੂੰ ਚਾਹੀਦਾ ਕਿ ਇੰਡਸਟਰੀਅਲ ਏਰੀਆ ਘੋਸ਼ਿਤ ਕਰਕੇ ਇੱਥੇ ਇੰਡਸਟਰੀ ਲਗਾਈ ਜਾ ਸਕਦੀ ਹੈ ਔਰ ਇਹਨਾਂ ਨੂੰ ਵਿਸ਼ੇਸ਼ ਪੈਕੇਜ ਦੇਣਾ। ਔਰ ਗੜ੍ਹਸ਼ੰਕਰ ਕੀ ਪੂਰਾ ਜਿਹੜਾ ਹੈ ਦੁਆਬਾ ਸਾਡਾ ਬੈਲਟ ਵਾ, ਇਹ ਸਾਰੀ ਜਿਹੜੀ ਦੁਆਬਾ ਬੈਲਟ ਵਾ, ਬਹੁਤ ਸਾਰੀ ਤਰੱਕੀ ਕਰ ਸਕਦੀ ਆ। ਔਰ ਵੱਡੇ ਵੱਡੇ ਇੰਡਸਟਰੀਅਲਿਸਟ ਜਿਹੜੇ ਆ, ਤੁਸੀਂ ਦੇਖੋਗੇ ਉਹ ਸਾਰੇ ਜਿਹੜੇ ਪੰਜਾਬ ਦੇ ਮੋਸਟਲੀ ਆ, ਉਹ ਸਾਰੇ ਜਾ ਕੇ ਟਾਹਲੀਵਾਲ ਬੈਠੇ ਆ, ਜਦ ਕਿ ਉਹ ਪੰਜਾਬ ਦੇ ਵਿੱਚ ਵੀ ਬੈਠ ਕੇ ਬਹੁਤ ਸਾਰੀ ਪੰਜਾਬ ਦੀ ਇਕੋਨੋਮੀ ਨੂੰ ਸਟਰੋਂਗ ਕਰ ਸਕਦੇ ਆ ਔਰ ਲੋਕਾਂ ਨੂੰ ਰੁਜ਼ਗਾਰ ਦੇ ਸਕਦੇ।
ਮਤਲਬ ਇੰਡਸਟਰੀਅਲ ਹੱਬ ਇਹਨੂੰ ਬਣਾਇਆ ਜਾ ਸਕਦਾ ਵਾ, ਉਹਦੇ ਲਈ ਜਿਹੜੀਆਂ ਸ਼ਰਤਾਂ ਹੈਗੀਆਂ, ਜਿਹੜੀਆਂ NOC ਹੈਗੀਆਂ ਵੱਖ-ਵੱਖ ਤਰ੍ਹਾਂ ਦੀਆਂ, ਉਹਨਾਂ 'ਚ ਰਿਆਇਤ ਦੇਣੀ ਪਏਗੀ ਗੌਰਮੈਂਟ ਨੂੰ, ਤਦ ਹੀ ਜਾ ਕੇ ਇਹ ਮਸਲੇ ਕੁਛ ਹੱਲ ਹੋ ਸਕਦੇ ਆ। ਇਸ ਗੜ੍ਹਸ਼ੰਕਰ ਨਾਲ ਜੁੜਿਆ ਹੋਰ ਮਸਲਾ ਕਿ ਜਿਸ ਤਰ੍ਹਾਂ ਗੜ੍ਹਸ਼ੰਕਰ ਸ਼ਹਿਰ ਦਾ ਜਿਹੜਾ ਗੰਦਾ ਪਾਣੀ ਨਿਕਲ ਕੇ ਜਾਂਦਾ, ਉਹ ਜਾ ਕੇ ਫਤਿਹਪੁਰ ਪਿੰਡ ਤੇ ਚਲ ਜਾਂਦਾ। ਫਤਿਹਪੁਰ ਪਿੰਡ ਦੇ ਵਿੱਚ ਪੀਲੀਏ ਦੇ ਲੋਕ ਹੋਏ ਆ, ਮਤਲਬ ਉਸ ਪਿੰਡ ਦੀ ਤਰਾਸਦੀ ਇਹ ਰਹੀ ਹੈ ਕਿ ਉਹਨਾਂ ਨੂੰ ਪੀਣ ਵਾਲਾ ਪਾਣੀ ਉਹ ਆਪਣੇ ਪਿੰਡ ਦਾ ਨਹੀਂ ਪੀ ਸਕਦੇ, ਕਿਉਂਕਿ ਜ਼ਮੀਨ ਹੇਠਲਾ ਪਾਣੀ ਗੰਧਲਾ ਹੋ ਗਿਆ। ਪਾਣੀ ਉਹਨਾਂ ਨੂੰ ਪੀਣ ਵਾਲੀ ਸਪਲਾਈ ਆ ਰਹੀ ਚੌੜੇ ਤੋਂ, ਬੜੇ ਲੋਕ ਉੱਥੇ ਬਿਮਾਰ ਹੋਏ ਆ। ਕੀ ਇਹ ਟਰੀਟਮੈਂਟ ਪਲਾਂਟ ਨਾ ਲਗਾਉਣਾ ਅੱਜ ਤੱਕ, ਜਾਂ ਉਹਨੂੰ ਜਿਹੜਾ ਪਾਣੀ ਸੀਵਰੇਜ ਵਾਲਾ ਇਸ ਤਰ੍ਹਾਂ ਹੀ ਐਜ਼ it is ਤੁਸੀਂ ਫਲੋ ਕਰ ਰਹੇ ਹੋ, ਇਸ ਸਾਰੇ ਮਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਸਰਕਾਰਾਂ ਦੇ ਪੱਧਰ ਤੇ ਹੁੰਦੇ ਆ, ਬਟ ਜਿਹੜੇ ਪਬਲਿਕ ਲੋਕ ਹੁੰਦੇ ਆ ਜਾਂ ਬੜੀ ਬੜੀਆਂ ਸੰਸਥਾਵਾਂ ਹੁੰਦੀਆਂ, ਉਹਨਾਂ ਨੂੰ ਵੀ ਮੋਹਰੀ ਹੋਣਾ ਚਾਹੀਦਾ। ਕਈ ਵਾਰ ਅਸੀਂ ਸਾਰਾ ਕੁਛ ਇਹ ਵੀ ਨਹੀਂ ਕਹਿ ਸਕਦੇ ਵੀ ਸਰਕਾਰਾਂ ਹੀ ਕਰਨ। ਹੁਣ ਤੁਸੀਂ ਦੇਖੋ, ਗੜ੍ਹਸ਼ੰਕਰ ਤੋਂ ਲੈ ਕੇ ਅਨੰਦਪੁਰ ਤੱਕ ਰੋਡ ਆ, ਉਹ ਪ੍ਰਾਈਵੇਟ ਸੰਸਥਾ ਜਾਂ ਸੰਤ ਕਹਿ ਲਈਏ ਜੀ, ਦੇਖੋ ਬਣਾਉਣ ਦਾ ਕਿੱਡਾ ਬੜਾ ਬੀੜਾ। ਜੇ ਸਾਡੇ ਇਲਾਕੇ ਦੇ ਵੀ ਬਹੁਤ ਸਾਰੇ ਸਮਾਜ ਸੇਵੀ ਜਾਂ ਧਾਰਮਿਕ ਸੰਸਥਾਵਾਂ ਜੇ ਇੱਦਾਂ ਦੇ ਬੀੜੇ ਜਿਹੜੇ ਤੁਸੀਂ ਬਹੁਤ ਵਧੀਆ ਸਮੱਸਿਆਵਾਂ ਕਰ ਰਹੇ, ਜੇ ਇੱਦਾਂ ਦੀਆਂ ਸਮੱਸਿਆਵਾਂ ਨੂੰ ਉਹ ਵੀ ਖੜ੍ਹਨ, ਤਾਂ ਹੋ ਸਕਦਾ ਸਰਕਾਰ ਵੀ ਉਹਨਾਂ ਦਾ ਸਾਥ ਦੇਵੇ ਜਾਂ ਬੈਕ ਤੇ ਖੜ੍ਹਨ ਤੇ ਲੋਕ ਵੀ ਖੜ੍ਹ ਸਕਦੇ। ਪਰ ਸਾਨੂੰ ਸਾਰੇ ਲੋਕਾਂ ਨੂੰ ਐਜ਼ ਏ ਇਨਸਾਨੀਅਤ ਇੱਦਾਂ ਦੇ ਜਿਹੜੇ ਮਸਲੇ ਆ, ਜਿੱਦਾਂ ਦੇ ਤੁਸੀਂ ਦੇਖੋ ਕਿੰਨੀ ਵਧੀਆ ਗੱਲਾਂ ਕਰ ਰਹੇ ਆ, ਕਿੰਨੇ ਵਧੀਆ ਮਸਲੇ, ਔਰ ਇਹਨਾਂ ਨੂੰ ਲੋਕਾਂ ਨੂੰ ਚੱਕ ਕੇ ਔਰ ਇਹਨਾਂ ਲਈ ਥੋੜ੍ਹਾ ਬਹੁਤ ਆਪਣਾ ਯੋਗਦਾਨ ਪਾਉਣਾ ਚਾਹੀਦਾ ਜੀ।
ਤੇ ਤੁਸੀਂ ਸਮਾਂ ਕੱਢਿਆ, ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you so much, Sori sir, thank you.
ਸੋ ਰੁਪਿੰਦਰ ਗਿੱਲ ਜੀ ਨਾਲ ਫੇਰ ਕਦੇ ਜੁੜਾਂਗੇ ਤਾਂ ਫਿਰ ਗੜ੍ਹਸ਼ੰਕਰ ਨਾਲ ਜੁੜੇ ਹੋਏ ਮਸਲੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।